ਦੇਰ ਰਾਤ ਮੋਟਰਸਾਈਕਲ ਸਵਾਰ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਤੇ ਗੋਲੀ ਲੱਗਣ ਦੇ ਨਾਲ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ। ਹਾਲਾਂਕਿ ਇਹ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ। ਮਾਮਲਾ ਅੰਮ੍ਰਿਤਸਰ ਦੇ ਪਿੰਡ ਮਾਹਲ ਦਾ ਹੈ, ਜਿੱਥੇ ਦੇਰ ਰਾਤ ਇੱਕ ਨੌਜਵਾਨ ਨੂੰ ਦੋ ਬਾਈਕ ਸਵਾਰ ਮੁੰਡਿਆਂ ਦੇ ਵੱਲੋਂ ਗੋਲੀਆਂ ਮਾਰੀਆਂ ਜਾਂਦੀਆਂ ਨੇ। ਮੁੰਡਾ ਜ਼ਖਮੀ ਹੁੰਦਾ ਹੈ, ਜਿਸ ਨੂੰ ਕਿ ਇਲਾਜ ਦੇ ਲਈ ਹਸਪਤਾਲ ਲਿਆਂਦਾ ਗਿਆ ਤੇ ਇਹ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਮੁੰਡੇ ਦੀ ਮੌਤ ਹੋ ਗਈ ਹੈ। ਤਾਂ ਪਹਿਲਾਂ ਮੁੰਡੇ ਤੇ ਇਹਨਾਂ ਵੱਲੋਂ ਹਮਲਾ ਕੀਤਾ ਗਿਆ ਤੇ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਉਸ ਮੁੰਡੇ ਨੇ ਦਮ ਤੋੜ ਦਿੱਤਾ। ਪਰਿਵਾਰ ਦਾ ਕਹਿਣਾ ਹੈ ਕਿ ਦੋਸ਼ੀ ਕਾਬੂ ਨਹੀਂ ਹੋਏ ਨੇ ਤਾਂ ਪਰਿਵਾਰ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਹਾਲਾਂਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਹੈ ਕਿ ਉਕਤ ਵਿਅਕਤੀ ਸ਼ਾਦੀਸ਼ੁਦਾ ਹੈ, ਇੱਕ ਛੋਟੀ ਬੱਚੀ ਵੀ ਹੈ ਉਸਦੀ ਤੇ ਇਸ ਮਾਮਲੇ ਦੇ ਵਿੱਚ ਉਹਨਾਂ ਦਾ ਇਹ ਕਹਿਣਾ ਹੈ ਕਿ ਕੁਝ ਦਿਨਾਂ ਪਹਿਲਾਂ ਵੀ ਦੋ ਮੁੰਡੇ ਨੇ ਜਿਨ੍ਹਾਂ ਵੱਲੋਂ ਉਹਨਾਂ ਦੇ ਮੁੰਡੇ ਤੇ ਗੋਲੀਆਂ ਚਲਾਈਆਂ ਗਈਆਂ ਸਨ। ਉਸ ਵੇਲੇ ਵੀ ਉਹਨਾਂ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਤੇ ਰੰਜਿਸ਼ ਹੈ, ਜਿਸ ਦੇ ਚਲਦਿਆਂ ਹੁਣ ਉਹਨਾਂ ਦਾ ਮੁੰਡਾ ਮਾਰ ਮੁਕਾਇਆ ਗਿਆ। ਹਾਲਾਂਕਿ ਪਰਿਵਾਰ ਦਾ ਇਹ ਕਹਿਣਾ ਹੈ ਕਿ ਜਲਦ ਹੀ ਦੋਸ਼ੀਆਂ ਨੂੰ ਕਾਬੂ ਕੀਤਾ ਜਾਵੇ। ਉਧਰ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਬਣਦੀ ਕਾਰਵਾਈ ਦਾ ਭਰੋਸਾ ਦਿੱਤਾ।
ਹੀ ਉਹਨਾਂ ਦਾ ਮਰੇ, ਸਾਡਾ ਫੇਰ ਇਨਸਾਫ ਜੋ। ਸਾਡੀ ਕੁੜੀ ਰੋਲ ਗਈ, ਸਾਡੀ ਵਹੁਟੀ ਰੋਲ ਗਈ, ਸਾਰਾ ਟੱਬਰ ਰੋਲ ਗਿਆ। ਜਿੱਦਾਂ ਮਰੂਗਾ ਤੇ ਸਾਨੂੰ ਠੰਡ ਪੈਣੀ ਹੈ। ਸਾਡਾ ਕੋਈ ਇਨਸਾਫ ਨਹੀਂ ਤੇ ਜਿੱਦਾਂ ਮਰਜ਼ੀ ਜੋ ਮਰਜ਼ੀ ਹੋ ਜੇ।
ਕਿਹੜੇ ਬੰਦੇ ਆ ਉਹ?
ਜਿਹੜੇ ਹੈਗੇ ਆ ਕੰਜਰਾ ਪਰਲੇ ਮਹੱਲੇ ਦੇ ਰਹਿਵੇ ਕੱਖ ਨਾ ਉਹਨਾਂ ਦਾ ਮਹੱਲਾ ਹੀ ਉਜਾੜਿਆ ਜਾਵੇ। ਜਿੱਦਾਂ ਸਾਡਾ ਪੁੱਤ ਜਵਾਨੀ ਹੋ ਗਿਆ, ਕੋਈ ਨਹੀਂ ਸਾਡਾ ਫੈਸਲਾ ਹੈਗਾ ਜੋ ਸਾਡਾ ਕੋਈ ਫੈਸਲਾ ਨਹੀਂ ਹੈਗਾ। ਆਈ ਸੜਕਾਂ 'ਚ ਰੋਲਣ ਡੇ, ਹਸਪੀਟਲਾਂ ਨਹੀਂ ਧੱਕੇ ਖਾਣੇ, ਕੀ ਨਹੀਂ ਕੀਤਾ ਬਚਾਉਣ ਵਾਸਤੇ, ਆਏ ਕੀ ਨਹੀਂ ਕੀਤਾ।
ਮੁੰਡੇ ਦਾ ਨਾਂ ਕੀ ਜਿਹੜਾ ਮਰਿਆ?
ਮਨਦੀਪ ਕੋਕ
ਕਿੰਨੀ ਉਮਰ ਇਹਦੀ?
30-35 ਸਾਲ ਦਾ ਹੋਣਾ ਹੈਗਾ।
ਭਾਈ, ਇਹ ਸਾਡਾ 307 ਦਾ ਧਾਰਾ ਹੋਣ ਦੇ।
ਤੇਰਾ ਨਾਂ ਕੀ ਆ?
ਮੇਰਾ ਨਾਂ ਸਰਵਣ।
ਸਰਵਣ, ਕੀ ਲੱਗਦਾ ਤੇਰਾ ਵਾਲਾ ਮੁੰਡਾ ਤੇਰਾ?
ਮੇਰਾ ਸਾਲਾ ਹੈ ਜੀ।
ਅੱਛਾ, ਤੇ ਜਿਹੜੇ ਬੰਦਿਆਂ ਗੋਲੀਆਂ ਮਾਰੀਆਂ ਵਾ, ਕੀ ਨਾਂ ਸੀ ਉਹਨਾਂ ਦਾ?
ਡੇਵਿਡ ਹੈ ਜੀ।
ਕਿਹੜੀ ਗੱਲੋਂ ਮਾਰੀਆਂ?
ਇਹ ਲੜਾਈ ਮਾੜੀ ਮੋਟੀ ਪਹਿਲਾਂ ਝਗੜਾ ਹੋਇਆ ਸੀ, ਉਹ ਪਹਿਲਾਂ ਵੀ ਗੋਲੀ ਮਾਰ ਕੇ ਗਏ, ਅੱਜ ਫੇਰ ਸਾਡੇ ਭਰਾ ਦੇ ਗੋਲੀ ਮਾਰ ਕੇ ਚਲ ਗਏ ਆ। ਇਹ ਪਹਿਲਾਂ ਪੁਲਿਸ ਕਰਦੀ ਕੀ ਆ? 307 ਦਾ ਧਾਰਾ ਪਹਿਲਾਂ ਲੱਗੀ, ਉਹ ਕਿੱਥੇ ਬੰਦੇ ਗਏ ਆ? 6-7 ਬੰਦੇ ਅਸੀਂ ਲਿਖਾਏ ਹੋਏ ਆ। ਜੇ ਅਸੀਂ ਕੱਲ 3 ਬੰਦੇ ਫੜਾਏ ਹੋਏ ਆ, ਉਹ 3 ਬੰਦੇ ਕਿੱਥੇ ਆ? ਅਸੀਂ ਆਪ ਖੁਦ ਫੜਾਏ ਹੋਏ ਨਾਲ ਸਾਡੇ ਮੁੰਡਿਆਂ ਨੇ, ਉਹ 3 ਬੰਦੇ ਕਿੱਥੇ ਹੈਗੇ ਆ?
ਤੇ ਉਹ ਬੰਦੇ ਪੁਲਿਸ ਕੋਈ ਕਿ ਜਾਂ ਛੱਡਦੇ ਪੁਲਿਸ ਨੇ?
ਪੁਲਿਸ ਪਤਾ ਨਹੀਂ ਜੀ ਇਹਨਾਂ ਨੂੰ ਕੀ ਕੀਤਾ ਪੁਲਿਸ ਨੇ, ਸਾਡੇ ਸਾਹਮਣੇ ਤਾਂ ਕਰਾਉਣਾ ਵੀ ਕੀ ਕਿੱਥੇ ਹੈਗੇ ਜੋ।
ਜਿਹੜੇ ਮੁੰਡਿਆਂ ਨੇ ਗੋਲੀਆਂ ਮਾਰੀਆਂ ਜਾਂ ਉਹ ਬੰਦੇ ਮਾਰਾਂ ਦੇ ਆ?
ਹਾਂਜੀ।
ਡੇਵਿਡ ਹੋਣੇ?
ਹਾਂਜੀ।
ਕੰਮ ਕੀ ਉਹਨਾਂ ਬੰਦਿਆਂ ਦਾ?
ਇਹੋ ਹੀ ਗੁੰਡਾਗਰਦੀ, ਸੱਟਾਂ ਪੱਟਾਂ, ਲੜਾਈਆਂ ਝਗੜੇ, ਖੋਹਾਂ ਮੱਟ।
ਤੇ ਜਿਹੜਾ ਅੱਜ ਮਾਰਿਆ ਗਿਆ ਵਾ, ਇਹਦੇ ਪਰਿਵਾਰਕ ਮੈਂਬਰਾਂ ਚ ਕੌਣ ਕੌਣ ਹੈ ਪਰਿਵਾਰਕ ਮੈਂਬਰ?
ਇਹਦੀਆਂ 3 ਭੈਣਾਂ ਤੇ ਇੱਕ ਮਾਂ ਤੇ ਇੱਕ ਪਿਓ ਆ, ਤੇ ਦੋ ਇੱਕ ਭਰਾ ਹੋ ਰਿਹਾ।
ਕੱਲਾ ਕੱਲਾ?
ਉਮਰ ਵੱਧ ਤੋਂ ਵੱਧ 26 27 ਸਾਲ ਹੋਏਗੀ, ਇਹ ਤੋਂ ਵੱਧ ਨਹੀਂ ਹੋਏਗੀ, 30 ਸਾਲ ਹੋਏਗੀ ਜੀ।
ਮੰਗ ਕੀ ਕਰਦੇ ਪੁਲਿਸ ਤੋਂ?
ਹਾਂਜੀ, ਪੁਲਿਸ ਕੋਲ ਇਹੋ ਮੰਗ ਕਰਦੇ ਵੀ ਸਾਡੇ ਸਾਹਮਣੇ ਲਿਆ ਕੇ ਸਾਡੇ ਇੱਥੇ ਗੋਲੀ ਮਾਰੀ ਜਾਵੇ, ਉਹਨੂੰ ਸਾਡੇ ਸਾਹਮਣੇ ਮਾਰੀ ਜਾਵੇ ਲਿਆ ਕੇ, ਸਾਨੂੰ ਤਾਂ ਯਕੀਨ ਹੋਣਾ ਵਾ।
ਕੀ ਮੰਗ ਕਰਦੇ ਪੁਲਿਸ ਤੋਂ?
ਫਿਰ ਸਾਡੇ ਫੈਸਲਾ ਵਾ, ਉਸ ਤਰ੍ਹਾਂ ਕੁਛ ਨਹੀਂ ਸਾਡਾ ਹੈਗਾ।
ਧਰਨਾ ਕਿਹੜੀ ਜਗ੍ਹਾ ਤੇ ਲਗਾਇਆ ਵਾ ਤੇ ਕਿੰਨਾ ਚਿਰ ਤੁਹਾਡਾ ਧਰਨਾ ਜਾਰੀ ਰਹੇਗਾ?
ਜਿੰਨਾ ਚਿਰ ਸਰਕਾਰ ਸਾਡੀ ਮੰਗ ਪੂਰੀ ਨਹੀਂ ਹੁੰਦੀ, ਉਹਨਾਂ ਤੱਕ ਆਪਾਂ ਇੱਥੇ ਮੌਜੂਦ ਰਵਾਂਗੇ। ਸਾਡਾ ਮਾਲਾਂ ਦਾ ਧਰਨਾ ਹੈਗਾ ਪੁਲ ਦੇ ਉੱਤੇ।
ਨਹੀਂ, ਉਹ ਫਾਇਰ ਇੰਸੀਡੈਂਟ ਹੋਇਆ ਸੀਗਾ, ਉਹਦੀ ਮੌਤ ਹੋ ਗਈ ਹੈ ਲੜਕੇ ਦੀ। ਉਹਦੇ 'ਚ ਅਸੀਂ ਉਹਨਾਂ ਨੂੰ ਫੜ ਲੈਣਾ ਛੇਤੀ।
ਕੋਈ ਬੰਦੇ ਫੜਾਏ ਕੋਈ ਪੁਲਿਸ ਨੇ? ਕਹਿੰਦੇ ਕੋਈ ਤਿੰਨ ਕੇ ਬੰਦੇ ਫੜਾਏ ਰਸਤੇ ਤੇ।
ਨਹੀਂ, ਅਜੇ ਨਹੀਂ ਫੜਾਏ। ਉਹ ਤਾਂ ਅਸੀਂ ਆਪਣੇ ਆਪ ਕੋਈ ਰੇਡ ਸੀਗਾ ਵੀ ਸ਼ੱਕ ਦੇ ਵਿੱਚ ਫੜੇ ਸੀਗੇ, ਉਹਨਾਂ ਦੇ ਸੋਰਸ ਲਾਏ ਆ, ਅਸੀਂ ਫੜ ਲੈਣਾ ਉਹਨਾਂ ਨੂੰ ਜਲਦੀ ਅਸੀਂ, ਡੇਵਿਡ ਨੂੰ ਤੇ ਕਾਸ਼ੀ ਜਿਹੜਾ ਮੇਨ ਦੋਸ਼ੀ ਆ।
ਮਨਦੀਪ ਵੀ ਨਾਲ ਲੜਕਾ ਹੈ ਕੋਈ ਮੇਨ?
ਨਹੀਂ, ਡੇਵਿਡ ਤੇ ਕਾਸ਼ੀ ਆ, ਦੋ ਜਣੇ।
ਡੇਵਲ ਕਾਸ਼ੀ ਇਹਨੇ ਪਹਿਲਾਂ ਵੀ ਗੋਲੀ ਗੋਲੀ ਚਲਾਈਆਂ ਸੀ ਨੌਜਵਾਨਾਂ ਨੇ ਇਸ ਤੋਂ ਪਹਿਲਾਂ।
ਇਹ ਘਰੋਂ ਦੇ ਖਾਨਾ ਬਦੋਸ਼ ਆ, ਉਹਦੇ ਫਾਦਰ ਨੂੰ ਵੀ ਰੇਡ ਕੀਤਾ, ਉਹ ਕਹਿੰਦਾ ਇਹਦੇ ਤੇ ਜੋ ਐਕਸ਼ਨ ਲੈਣਾ ਲਓ। ਉਹਦੇ ਮਗਰ ਅਸੀਂ ਟੀਮਾਂ ਲਾਈਆਂ।
ਹੁਣ ਪਰਿਵਾਰ ਨੂੰ ਕੀ ਆਸ਼ਵਾਸਨ ਦਵਾ ਕੇ ਧਰਨਾ ਲਾ ਕੇ ਬੈਠੇ ਨੇ?
ਕਰਦੇ ਹਾਂ ਗੱਲ ਹੁਣ।
ਕਿਹੜੀ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਜੀ?
ਇਹ 302 ਚ।